ਹੈਲੋ ਸਟੂਡੈਂਟਸ, ਨੈਕਸਟ ਅਸੀਂ ਕਰਾਂਗੇ ਗਜ਼ਲ। ਗਜ਼ਲ ਕੀ ਹੁੰਦੀ ਹੈ, ਇਸ ਦੀ ਬਣਤਰ ਉਦਾਹਰਨਾਂ ਦੇ ਕੇ ਦੱਸਾਂਗੇ, ਠੀਕ ਹੈ। ਗਜ਼ਲ ਕਹਿੰਦੇ ਆ ਫਾਰਸੀ ਤੇ ਪੰਜਾਬੀ ਵਿੱਚ ਆਇਆ ਕਾਵਿ ਰੂਪ ਮੰਨੀ ਜਾਂਦੀ। ਗਜ਼ਲ ਸ਼ਬਦੀ ਸ਼ਬਦ ਅਰਬੀ ਭਾਸ਼ਾ ਦਾ ਹੋਣ ਕਰਕੇ ਇਹ ਕਿਹਾ ਜਾ ਸਕਦਾ ਹੈ ਕਿ ਇਸ ਦਾ ਮੁੱਢ ਅਰਬੀ ਹੀ ਹੈ। ਅਰਬੀ, ਫਾਰਸੀ ਤਾਂ ਉਰਦੂ ਰਾਹੀਂ ਹੀ ਪੰਜਾਬੀ ਕਵਿਤਾ ਦੇ ਵਿਹੜੇ ਵਿੱਚ ਦਾਖਲ ਹੋਈ ਹੈ। ਮੌਲਾਨਾ ਹਾਲੀ ਨੇ ਗਜ਼ਲ ਨੂੰ ਔਰਤੋਂ ਸੇ ਮੁਖਾਤਬ ਹੋਣਾ ਔਰ ਇਸ਼ਕਬਾਜ਼ੀ ਕਰਨਾ ਦੇ ਅਰਥਾਂ ਵਿੱਚ ਲਿਆ ਹੈ, ਠੀਕ ਹੈ। ਗਜ਼ਲ ਦੇ ਅਜਿਹੇ ਸੁਭਾਅ ਵੱਲ ਦੇਖਦਿਆਂ ਹੀ ਜੋਸ਼ ਮਲੀਹਾਬਾਦੀ ਨੇ ਗਜ਼ਲ ਸੰਬੰਧੀ ਇਸ ਤਰ੍ਹਾਂ ਕਿਹਾ ਹੈ, ਗਜ਼ ਗਜ਼ਲ ਕੇ ਸ਼ਾਇਰ ਲਕੀਰ ਕੇ ਫਕੀਰ ਹਨ, ਉਹਨਾਂ ਦੀ ਸ਼ਾਇਰੀ ਦਾ ਹਕੀਕਤ ਨਾਲ ਕੋਈ ਵਾਸਤਾ ਨਹੀਂ ਕੋਈ ਵਾਸਤਾ ਨਹੀਂ ਅਤੇ ਉਹ ਦਕਿਆਨੂਸੀ ਵਿਚਾਰਾਂ ਦੀ ਜੁਗਾਲੀ ਕਰੀ ਜਾਂਦੇ ਹਨ। ਪਰ ਮੀਸਾ ਦੇ ਕਹਿਣ ਵਾਂਗ ਗਜ਼ਲ ਦਾ ਆਰੰਭ ਜ਼ਰੂਰ ਹੁਸਨ ਇਸ਼ਕ ਦੀਆਂ ਗੱਲਾਂ ਤੋਂ ਹੋਇਆ ਸੀ, ਪਰ ਪਿੱਛੋਂ ਜ਼ਿੰਦਗੀ ਦੇ ਹੋਰ ਵੱਖ-ਵੱਖ ਵਿਸ਼ੇ ਵੀ ਇਸ ਕਾਵਿ ਰੂਪ ਰਾਹੀਂ ਪ੍ਰਗਟਾਏ ਜਾਣ ਲੱਗ ਪਏ। ਗਜ਼ਲ ਦੇ ਤੱਤ। ਗਜ਼ਲ ਇੱਕ ਨਿਸ਼ਚਿਤ ਕਾਵਿ ਰੂਪ ਹੈ। ਨਜ਼ਮ ਦੇ ਵਿਪਰੀਤ ਇਸ ਨੇ ਇੱਕ ਬਹਿਰ ਦੀ ਕੈਦ ਭੋਗਣੀ ਹੁੰਦੀ ਹੈ, ਜਿਸ ਨੇ ਇਸ ਨੂੰ ਮਕਾਨਕੀ ਵੀ ਬਣਾਇਆ ਹੈ ਤੇ ਚੁਸਤ ਫੱਬਵੀਂ ਵੀ। ਆਮ ਤੌਰ 'ਤੇ ਫਾਰਸੀ ਦੇ ਬਹਿਰਾਂ ਨੂੰ ਹੀ ਇਸ ਦੇ ਛੰਦ ਵਜੋਂ ਸਵੀਕਾਰ ਕੀਤਾ ਜਾਂਦਾ ਹੈ। ਉਂਝ ਪੰਜਾਬੀ ਪਿੰਗਲ ਵਿੱਚ ਵੀ ਕੁਝ ਗਜ਼ਲਾਂ ਗਜ਼ਲਾਂ ਲਿਖੀਆਂ ਗਈਆਂ ਹਨ, ਪਰ ਗਜ਼ਲ ਦੀ ਪਛਾਣ ਇਹ ਛੰਦ ਜਾਂ ਬਹਿਰ ਨਹੀਂ। ਬਹਿਰ ਵਾਲੇ ਜਾਂ ਛੰਦ ਵਾਲੇ ਤਾਂ ਕਵਿਤਾ ਤੋਂ ਵੀ ਅਜਿਹੀ ਬੰਦਸ਼ ਦੀ ਆਵਸ਼ਕਤਾ ਮੰਗ ਰਹੇ ਹਨ। ਇਹ ਤਾਂ ਹੋਈ ਤੇਲ ਦੀ ਗੱਲ। ਗਜ਼ਲ ਨੂੰ ਤੁਕਾਂਤ ਨੇ ਨਜ਼ਮ ਤੋਂ ਵੱਖਰਾ ਕਰ ਦਿੱਤਾ। ਡਾਕਟਰ ਸਤਿੰਦਰ ਸਿੰਘ ਨੇ ਇਸ ਦੇ ਤੁਕਾਂਤ ਨੂੰ ਵਿਸ਼ੇਸ਼ ਕਰਕੇ ਇੱਕ ਪਹਿਲਾ, ਦੂਜਾ, ਚੌਥਾ, ਛੇਵਾਂ ਤੇ ਅੱਠਵਾਂ ਸਤਰਾਂ 'ਤੇ ਮਿਲਣ ਵਜੋਂ ਦੇਖਿਆ ਹੈ, ਪਰ ਇਸ ਦਾ ਇੰਜ ਸਤਰਾਂ ਤੋਂ ਬਾਅਦ ਮਿਲਣਾ ਹੀ ਇਸ ਦੀ ਵਿਸ਼ੇਸ਼ਤਾ ਨਹੀਂ। ਹਰ ਸ਼ੇਅਰ ਦੇ ਦੂਸਰੇ ਮਿਸਰੇ ਸਤਰ ਦਾ ਤੁਕਾਂਤ ਰਦੀਫ ਕਹਾਉਂਦਾ ਹੈ। ਹਰ ਸ਼ੇਅਰ ਸੁਤੰਤਰ ਹੁੰਦਾ ਹੈ ਤੇ ਸ਼ੇਅਰ ਦਾ ਅੰਤ ਰਦੀਫ ਨਾਲ ਸਜਿਆ ਹੁੰਦਾ ਹੈ। ਸਾਰੇ ਸ਼ੇਅਰਾਂ ਵਿੱਚ ਰਦੀਫ ਇੱਕੋ ਜਿਹਾ ਰਿਹਾ ਕਰਦਾ ਹੈ। ਠੀਕ ਹੈ। ਹਰ ਸ਼ੇਅਰ ਦੀ ਸੁਤੰਤਰ ਹੋਂਦ ਨੇ ਇਸ ਦੇ ਤੁਕਾਂਤ ਪ੍ਰਬੰਧ ਨੂੰ ਵਿਸ਼ੇਸ਼ ਬਣਾਇਆ। ਇੱਕ ਨਜ਼ਰ ਦਾ ਭਰਮ ਹੈ ਜਾਂ ਨੂਰ ਦਾ, ਇਹ ਨਜ਼ਰ ਦਾ ਭਰਮ ਹੈ ਜਾਂ ਨੂਰ ਦਾ, ਰੇਤਲਾ ਟਿੱਬਾ ਤਾਂ ਦਿਸਦਾ ਦੂਰ ਹੈ। ਇਹ ਕਿਹਦੀ ਆ? ਐਸ ਐਸ ਮੀਸ਼ਾ ਦੀ। ਅਗਲਾ ਹੈ, ਸ਼ੇਅਰ ਦੇ ਦੋਹਾਂ ਮਿਸਰਿਆਂ ਵਿੱਚ ਆਇਆ ਹੈ ਇਸ ਦਾ ਰਦੀਫ ਹੈ। ਜੋ ਆਇਆ ਹੈ ਸ਼ਬਦ ਹੈ, ਇਸ ਦਾ ਰਦੀਫ ਹੈ। ਰਦੀਫ ਸ਼ੇਅਰ ਲਈ ਅਵਸ਼ਕ ਨਹੀਂ, ਸਗੋਂ ਗਹਿਣਾ ਹੀ ਹੈ। ਸ਼ੇਅਰ ਲਈ ਜ਼ਰੂਰੀ ਤਾਂ ਹਰਫ ਰਵੀ ਹੈ, ਜਿਸ ਨੂੰ ਦੂਜੇ ਸ਼ਬਦਾਂ ਵਿੱਚ ਕਾਫੀਆ ਹੀ ਕਹਿ ਦੇਣਾ ਚਾਹੀਦਾ ਹੈ। ਕਾਫੀਆ ਹਰ ਸ਼ੇਅਰ ਲਈ ਜ਼ਰੂਰੀ ਹੈ। ਗਜ਼ਲ ਦੇ ਮਤਲੇ ਮਤਲੇ ਪਹਿਲੇ ਸ਼ੇਅਰ ਵਿੱਚ ਦੋਹਾਂ ਤੁਕਾਂ ਮਿਸਰਿਆਂ ਦੇ ਤੁਕਾਂਤ ਰਲਦੇ ਹੁੰਦੇ ਹਨ। ਭਾਵ ਜੇ ਗਜ਼ਲ ਦਾ ਤੁਕਾਂਤ ਸਿਰਫ ਕਾਫੀਆ ਹੈ, ਨੂਰ ਦੂਰ, ਤਾਂ ਵੀ, ਪਰ ਜੇ ਰਦੀਫ ਹੈ ਹੈ ਤਾਂ ਵੀ। ਮਤਲੇ ਕਈ ਹੋਰ ਹੋ ਸਕਦੇ ਹਨ, ਜਿਵੇਂ ਦੂਸਰੇ ਮਤਲੇ ਨੂੰ ਮਤਲਾ ਸਾਨੀ ਕਿਹਾ ਜਾਂਦਾ ਹੈ। ਕਾਫੀਏ ਦੀ ਆਵਸ਼ਕਤਾ ਗਜ਼ਲ ਨੂੰ ਇੱਕ ਵੱਖਰੀ ਹੀ ਕਿਸਮ ਦਾ ਹੁਸਨ ਦਿੰਦੀ ਹੈ। ਜਦੋਂ ਇਹ ਹੁਸਨ ਰਦੀਫ ਦਾ ਗਹਿਣਾ ਪਾਉਂਦਾ ਹੈ ਤਾਂ ਕਵਿਤਾ ਹੋਰ ਵੀ ਖੂਬਸੂਰਤ ਹੋ ਜਾਂਦੀ ਹੈ। ਅਸੀਂ ਪਿੱਛੇ ਕਹਿ ਆਏ ਹਾਂ ਕਿ ਹਰ ਸ਼ੇਅਰ ਸੁਤੰਤਰ ਹੁੰਦਾ ਹੈ। ਕੁੱਜੇ ਚੋਂ ਸਮੁੰਦਰ ਬੰਦ ਕਰਨਾ ਗਜ਼ਲ ਦੇ ਸ਼ੇਅਰ ਦਾ ਸੁਭਾਅ ਕਿਹਾ ਗਿਆ ਹੈ। ਇਹ ਹੀ ਇਸ ਦੀ ਵਿਲੱਖਣਤਾ ਹੈ। ਇਸ ਨੇ ਹੀ ਇਸ ਨੂੰ ਵਿਸ਼ੇਸ਼ ਤੁਕਾਂਤ ਪ੍ਰਬੰਧ ਦਿੱਤਾ ਹੈ। ਗਜ਼ਲ ਦੇ ਹਰ ਸ਼ੇਅਰ ਵਿੱਚ ਕਾਫੀਆ ਬਦਲਾਉਣਾ ਹੁੰਦਾ ਹੈ। ਕਾਫੀਆ ਜਿਹੜਾ ਹੈ ਬਦਲਾਉਣਾ ਹੁੰਦਾ ਹੈ। ਜਿਵੇਂ ਉੱਪਰ ਸ਼ੇਅਰ ਵਿੱਚ ਨੂਰ ਦੂਰ ਆਇਆ ਹੈ, ਪਰ ਕਾਫੀਏ ਦਾ ਹਰਫ ਰਵੀ ਇੱਕੋ ਜਿਹਾ ਹੋਣਾ ਚਾਹੀਦਾ ਹੈ। ਜਿਵੇਂ ਨੂਰ ਤੇ ਦੂਰ ਵਿੱਚ ਦੁਲੈਂਕੜ ਤੇ ਰਾਰਾ। ਕਈ ਵਾਰ ਕਾਫੀਆ ਬਦਲ ਕੇ ਨਹੀਂ ਆਉਂਦਾ। ਕਾਫੀਆ ਜਿਹੜਾ ਆ ਬਦਲ ਕੇ ਕਈ ਵਾਰੀ ਕਹਿੰਦੇ ਨਹੀਂ ਆਉਂਦਾ। ਫਿਰ ਕੀ ਹੁੰਦਾ ਆ?
ਉਹ ਉਸ ਗ਼ਜ਼ਲ ਨੂੰ ਯੱਕ ਕਾਫੀਆ ਗ਼ਜ਼ਲ ਕਿਹਾ ਜਾਂਦਾ ਹੈ। ਜਿਵੇਂ ਬਦ ਬਦਬਖ਼ਤਾਂ ਦਾ ਤੇਰਾ ਸ਼ਹਿਰ, ਸਾਦ ਮੁਰਾਦਾਂ ਤੇਰਾ ਸ਼ਹਿਰ, ਇੱਕਦਮ ਗਮ ਇੱਕ ਦਰ ਖੁਸ਼ੀਆਂ, ਇੱਕ ਮੇਰਾ ਇੱਕ ਤੇਰਾ ਸ਼ਹਿਰ। ਦੁਨੀਆ ਵਿੱਚ ਹਮਦਰਦ ਲਈ ਇੱਕ ਤੂੰ ਤੇ ਇੱਕ ਤੇਰਾ ਸ਼ਹਿਰ। ਠੀਕ ਹੈ, ਨੈਕਸਟ ਹੈ, ਅੱਜ ਅੱਧੀ ਕਰਤੀ ਗਜ਼ਲ, ਵੱਡੀ ਹੈ ਥੋੜ੍ਹੀ। ਪਹਿਲੇ ਸ਼ੇਰ ਵਿੱਚ ਤੇਰਾ ਤੋਂ ਬਾਅਦ ਹਰ ਸ਼ੇਰ ਦਾ ਕਾਫੀਆ ਤੇਰਾ ਹੀ ਹੈ। ਇੱਕ ਯੱਕ ਕਾਫੀਆ ਗਜ਼ਲ ਦੇ ਸ਼ੇਰ ਹਨ। ਕਈ ਵਾਰ ਸ਼ੇਰ ਸੁਤੰਤਰ ਹੋ ਕੇ ਇੱਕੋ ਗੱਲ ਦੀ ਉਸਾਰੀ ਕਰਦੇ ਪ੍ਰਤੀਤ ਹੁੰਦੇ ਹਨ। ਅਜਿਹੇ ਸੁਭਾਅ ਦੀ ਗਜ਼ਲ ਨੂੰ ਮੁਸਲਸਲ ਗਜ਼ਲ ਕਿਹਾ ਜਾਂਦਾ ਹੈ। ਬਾਵਾ ਬਲਵੰਤ ਦੀਆਂ ਬਹੁਤੀਆਂ ਗਜ਼ਲਾਂ ਇਸੇ ਤਰ੍ਹਾਂ ਦੀਆਂ ਹਨ। ਤਦੇ ਉਹ ਗਜ਼ਲ 'ਤੇ ਵੀ ਸਿਰਲੇਖ ਦਿਆ ਕਰਦਾ ਸੀ। ਅਜਿਹੀ ਗਜ਼ਲ ਦੀ ਦੀ ਗਜ਼ਲ ਵਜੋਂ ਪਛਾਣ ਸ਼ੇਰ ਦੀ ਸੁਤੰਤਰਤਾ ਹੀ ਹੁੰਦੀ ਹੈ। ਹਰ ਸ਼ੇਰ ਸੁਤੰਤਰ ਹੋ ਕੇ ਵੀ ਇੱਕੋ ਭਾਵ ਬੁਣਤੀ ਕਰਦਾ ਹੈ। ਇਹ ਅਜਿਹੀ ਗਜ਼ਲ ਦੀ ਖੂਬੀ ਹੈ। ਅੱਗੇ ਹੈ, ਗਜ਼ਲ ਦੇ ਅੰਤਲੇ ਸ਼ੇਰ ਨੂੰ ਮਕਤਾ ਕਿਹਾ ਜਾਂਦਾ ਹੈ। ਕਈਆਂ ਦਾ ਵਿਚਾਰ ਹੈ ਕਿ ਗਜ਼ਲ ਇਸ ਤੋਂ ਪਹਿਲਾਂ ਹੀ ਮੁੱਕ ਜਾਂਦੀ ਹੈ। ਇਹ ਤਾਂ ਕਵੀ ਦੀ ਇਸ ਬਾਰੇ ਉਕਤੀ ਹੁੰਦੀ ਹੈ। ਇਸ ਸ਼ੇਰ ਵਿੱਚ ਕਵੀ ਆਪਣਾ ਨਾਮ ਜਾਂ ਉਪਨਾਮ ਵਰਤਦਾ ਹੈ, ਜਿਵੇਂ ਦੁਨੀਆ ਵਿੱਚ ਹਮਦਰਦ ਲਈ ਇੱਕ ਤੂੰ ਤੇ ਇੱਕ ਤੇਰਾ ਸ਼ਹਿਰ। ਠੀਕ ਹੈ, ਅਸੀਂ ਅੱਜ ਇੱਥੇ ਤੱਕ ਕਰ ਲੈਂਦੇ ਹਾਂ ਤੇ ਕੱਲ੍ਹ ਨੂੰ ਅਗਲੀ ਵੀਡੀਓ 'ਚ ਮੈਂ ਮੈਂ ਨੈਕਸਟ ਕਰਾਉਂਗੀ। Okay, bye.